ਭੈਣ ਦਿਆ ਖਸਮਾ sukh ratia ਹਟ ਜਾ ਤੂੰ ਜਿਹੜੀ
ਜੇ ਕਿਸੇ ਦੁੱਖ ਤਕਲੀਫ ਆ ਭੈਣ ਚੋਦ ਨੂੰ, ਨੰਬਰ ਆਪਦਾ
ਟਿਕ ਜਾ ਭੈਣ ਚੋਦਾ।
ਤੇ ਬੰਦੇ ਵਾਲੇ ਕੰਮ ਕਰ ਲਾ, ਕੁੱਲੜ ਪੀਜੇ ਵਾਲੇ ਤਾਂ ਅਸੀਂ ਹੈ ਨਹੀਂਗੇ।
ਇੰਨਾ ਦਮ ਤਾਂ ਹੈ ਨਹੀਂ ਕਿ ਤੂੰ ਆ ਕੇ ਮੇਰੇ ਨਾਲ ਗੱਲ ਕਰ ਲਵੇਂ।
ਚਵਲਾਂ ਨਾ ਘੋਟੋ।
Sukh Ratia ਦਾ ਪਿਆ ਪੰਗਾ ਆਪਣੀ Ex ਸਹੇਲੀ ਦੇ ਨਾਲ, ਜਿਸ ਦੇ ਨਾਲ ਉਹ ਲਗਾਤਾਰ ਗੱਲਬਾਤ ਕਰਦਾ ਰਿਹਾ, ਘਰੇ ਵੀ ਆਉਂਦੀ ਰਹੀ, ਪਰ ਹੁਣ ਇੰਨਾ ਕੁ ਜ਼ਿਆਦਾ ਵਿਵਾਦ ਭਖ ਚੁੱਕਿਆ ਕਿ ਗਾਲਮ ਗਾਲੀ ਹੋ ਗਏ ਨੇ sukh ratia ਤੇ Ex ਸਹੇਲੀ। ਬਿਲਕੁਲ ਤੁਸੀਂ ਸਟਾਰਟਿੰਗ ਦੇ ਵਿੱਚ ਦੇਖਿਆ ਤੇ ਪੂਰੀ ਵੀਡੀਓ ਦੇਖ ਲਿਓ, ਤੁਹਾਨੂੰ ਉਹ ਪੂਰੀ ਵੀਡੀਓ ਦਿਖਾਵਾਂਗੇ ਜਿਸ ਦੇ ਵਿੱਚ Sukh Ratia ਨੇ ਵੀ ਗਾਲਾਂ ਕੱਢੀਆਂ ਤੇ ਜੋ ਪੇਜਾਂ ਵਾਲੇ ਇੰਸਟਾਗ੍ਰਾਮ ਤੇ ਵੀਡੀਓ ਪਾ ਰਹੇ ਨੇ ਉਹਨਾਂ ਨੂੰ ਵੀ ਗਾਲਾਂ ਕੱਢੀਆਂ ਤੇ ਕੁੜੀ ਨੇ ਵੀ ਗਾਲਾਂ ਕੱਢੀਆਂ Sukh Ratia ਨੂੰ। ਤੇ ਹੁਣ ਇਹ ਵੀ ਬੋਲ ਰਹੀ ਹੈ ਕਿ Sukh Ratia ਤੂੰ ਬਾਰ-ਬਾਰ ਵੀਡੀਓ ਨਾ ਪਾ, ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਬਾਈ ਜੀ। ਹੁਣ ਇਹ ਵਿਵਾਦ ਲਗਾਤਾਰ ਵੱਧਦਾ ਜਾ ਰਿਹਾ, ਭਖਦਾ ਜਾ ਰਿਹਾ। ਤੇ ਤੁਹਾਨੂੰ ਇਹ ਗੱਲ ਵੀ ਦੱਸ ਦਈਏ ਕਿ ਹੁਣ Sukh Ratia ਦੇ ਨਾਲ ਰੀਲਾਂ ਦੇ ਵਿੱਚ ਇੱਕ ਨਵੀਂ ਕੁੜੀ ਦਿਖਾਈ ਦਿੰਦੀ ਹੈ। ਉਹ ਕੁੜੀ ਦੱਸ ਰਹੀ ਹੈ ਕਿ ਅਸੀਂ ਇੱਕ ਫਰੈਂਡ ਆ, ਕੋਈ ਜ਼ਿਆਦਾ ਵਾਲਾ ਵੱਡਾ ਸਾਡਾ ਰਿਲੇਸ਼ਨਸ਼ਿਪ ਦੇ ਵਿੱਚ ਨਹੀਂ, ਅਸੀਂ ਨਾਰਮਲੀ ਫਰੈਂਡ ਆ। ਤੇ Sukh Ratia ਦਾ ਕਹਿਣਾ ਕਿ ਕੰਪਨੀ ਨੇ ਸਾਨੂੰ ਸਾਈਨ ਕੀਤਾ ਹੋਇਆ ਰੀਲਾਂ ਬਣਾਉਣ ਦੇ ਲਈ, ਅਸੀਂ ਸਿਰਫ ਰੀਲਾਂ ਦੇ ਤੱਕ ਹੀ ਆ ਸੀਮਤ, ਕੋਈ ਸਾਡਾ ਇਦਾਂ ਦਾ ਵੀ ਕੋਈ ਵੀ ਚੱਕਰ ਨਹੀਂ ਜੋ ਤੁਸੀਂ ਸਮਝ ਰਹੇ ਹੋ, ਜੋ ਤੁਸੀਂ ਵੀਡੀਓ ਬਣਾ ਬਣਾ ਕੇ ਪਾ ਰਹੇ ਹੋ। ਪਰ ਜਦੋਂ ਉਸਨੇ ਉਹ ਕੁੜੀ ਦੀ ਵੀਡੀਓ ਦੇਖੀ Ex ਸਹੇਲੀ ਦੀ, ਤਾਂ ਉਸ ਤੋਂ ਬਾਅਦ ਰੋਣ ਹੱਕਾ ਹੋ ਗਿਆ ਤੇ ਗਾਲਾਂ ਵੀ ਕੱਢ ਦਿੱਤੀਆਂ Sukh Ratia ਨੇ। ਆਹ ਵੀਡੀਓ ਨੂੰ ਦੇਖੋ ਤੇ ਸ਼ੇਅਰ ਜ਼ਰੂਰ ਕਰਿਓ।
ਭੈਣ ਦਿਆ ਖਸਮਾ sukh ratia ਹਟ ਜਾ ਤੂੰ ਜਿਹੜੀਆਂ ਵੀਡੀਓ ਡੇਲੀ ਪੋਸਟ ਕਰ ਰਿਹਾ ਵਾਂ, ਟਿਕ ਜਾ ਭੈਣ ਚੋਦਾ, ਠੀਕ ਆ? ਬਾਜ ਆ ਜਾ ਸਾਲਿਆ, ਤੇਰੇ ਚ ਇੰਨਾ ਦਮ ਤਾਂ ਹੈ ਨਹੀਂ ਕਿ ਤੂੰ ਆ ਕੇ ਮੇਰੇ ਨਾਲ ਗੱਲ ਕਰ ਲਵੇਂ। ਔਰ ਇੱਕ ਹਾਂ ਇੱਕ ਆ ਜਿਹੜੇ ਪੇਜ ਵਾਲੇ ਵੀਡੀਓਜ਼ ਪਾਈ ਜਾਂਦੇ ਆ, ਹਟ ਜਾਓ ਭੈਣ ਦਿਓ ਖਸਮੋ। ਜਿਨ੍ਹਾਂ ਨੇ ਕੰਮ ਕਰਨਾ ਆਪਦਾ ਆਰਾਮਦਾਰੀ ਨਾਲ ਕੰਮ ਕਰੋ। ਖਾਸ ਕਰ ਤਾਂ ਚਾਚੇ ਮੂਸੇ ਵਾਲੀਏ, ਤੂੰ ਵੀ ਹਟ ਜਾ। ਤੈਨੂੰ ਮੈਂ ਕੱਲ ਵੀ ਵਾਰਨਿੰਗ ਦਿੱਤੀ ਸੀ, ਤੂੰ ਨਾ ਮੇਰੀਆਂ ਵੀਡੀਓਜ਼ ਪਾ, ਤੂੰ ਹਟਦਾ ਨਹੀਂ ਹੈਗਾ, ਤੂੰ ਫਿਰ ਮੇਰੀਆਂ ਵੀਡੀਓਜ਼ ਪਾ ਰਿਹਾ ਵਾ, ਹਟ ਜਾ, ਬਾਜ ਆ ਜਾ।
आ, मेरी वीडियोस डालना बंद कर दीजिए। मैं और sukh friends हैं, आपको कितनी बार मैं बता चुकी हूँ।
ਬਾਬਾ ਜੀ ਸੁਣ ਤਾਂ ਗਿਆ ਹੋਣਾ, ਬੰਦਿਆਂ ਵਾਲੇ ਕੰਮ ਕਰ ਲੋ। ਤੇ ਜੇ ਕਿਸੇ ਦੁੱਖ ਤਕਲੀਫ ਆ ਭੈਣ ਚੋਦ ਨੂੰ, ਨੰਬਰ ਆਪਦਾ ਸੈਂਡ ਕਰਕੇ ਗੱਲ ਕਰ ਸਕਦਾ, ਸਿੱਧੀ ਗੱਲ ਕਰ ਸਕਦਾ ਤੇ ਘਰੇ ਆਣ ਕੇ ਤੁਹਾਡੀ ਮਾਂ ਗੜਾਂਗੇ। ਤੇ ਇੱਕ ਆ ਓਏ ਅਮਰੀਕਾ ਵਾਲਾ, ਤੇ ਬੰਦੇ ਵਾਲੇ ਕੰਮ ਕਰ ਲਾ, ਕੁੱਲੜ ਪੀਜੇ ਵਾਲੇ ਤਾਂ ਅਸੀਂ ਹੈ ਨਹੀਂਗੇ ਜਿਹੜੇ ਤੁਸੀਂ ਸਮਝੀ ਬੈਠੇ ਹੋ। ਜਨਾਨੀਆਂ ਵਾਲੀਆਂ ਗੱਲਾਂ ਨਾ ਕਰੋ, ਪਹਿਲਾਂ ਹੀ ਚਵਲਾਂ ਬਹੁਤ ਘੋਟਦੇ ਪਏ ਆ ਲੋਕੀ, ਚਵਲਾਂ ਨਾ ਘੋਟੋ। ਪਹਿਲੀ ਤੇ ਲਾਸਟ ਵਾਰੀ ਪਿਆਰ ਨਾਲ ਕਹਿਤਾ, ਸੋਚੋ ਸਮਝੋ ਤੇ ਟਿਕ।